ਇੱਕ ਗੱਲ ਦਿਲ ਨੂੰ ਲੱਗ ਗਈ ਕਿ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਕਿ ਪੰਜਾਬ ਯੂਨੀਵਰਸਿਟੀ ਜਿਹੜੀ ਆ ਸਰਦਾਰਾਂ ਨੇ ਬਣਾਈ ਸੀ, ਸਾਡੀ ਵਿਰਾਸਤ ਆ, ਉਹਦੇ ਤੇ ਡਾਕਾ ਪੈ ਗਿਆ ਤੇ ਉਹ ਮੋਦੀ ਖੋਹ ਕੇ ਲੈ ਕੇ ਚੱਲਿਆ।
ਇਹਨਾਂ ਦਾ ਨਿਸ਼ਾਨਾ ਜਿੱਥੇ ਬੀਜੇਪੀ ਸਰਕਾਰ ਤੇ ਰਹਿੰਦਾ ਤਾਂ ਉੱਥੇ ਆਰਐਸਐਸ ਤੇ ਵੀ ਰਹਿੰਦਾ। ਦੂਜੇ ਪਾਸੇ ਤੁਹਾਡੀ ਯੂਨੀਵਰਸਿਟੀ ਦੀ ਗੱਲ ਕਰੀਏ, ਵੀਸੀ ਸਾਹਿਬ ਤੇ ਹੀ ਸਵਾਲ ਉੱਠੇ ਆ ਬੀਤੇ ਦਿਨਾਂ 'ਚ।
ਮੈਂ ਉਹਨਾਂ ਦੀ ਉਹਨਾਂ ਦੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਮੈਂ ਕੀਤੀ ਸੀ ਵੀਸੀ ਸਾਹਿਬ ਦੀ। ਉੱਥੇ ਪ੍ਰੋਟੈਸਟ ਕੀਤੇ, ਮੁਜ਼ਾਹਰੇ ਕੀਤੇ, ਵਾਈਸ ਚਾਂਸਲਰ ਦਾ ਵਿਰੋਧ ਕੀਤਾ, ਤਖਤ ਸਾਹਿਬ ਤਲਬ ਕਰਾਇਆ, ਸਪਸ਼ਟੀਕਰਨ ਦਵਾਇਆ। ਇੱਥੇ ਹੁਣ ਵਾਈਸ ਚਾਂਸਲਰ ਆਰਐਸਐਸ ਦੀ ਹੈ, ਪਰ ਕਿੰਨੇ ਹੋਰ ਪ੍ਰੋਫੈਸਰ ਨੇ ਜਿਹੜੇ ਖੁੱਲ੍ਹੇ ਦਾੜ੍ਹਿਆਂ ਵਾਲੇ, ਗਾਤਰਿਆਂ ਵਾਲੇ ਨੇ, ਜਿਹੜੇ ਆਰਐਸਐਸ ਦੀ ਬੋਲੀ ਬੋਲਦੇ ਆ। ਉਹਨਾਂ ਨੇ ਪੂਰੀ ਕਿਤਾਬ ਗਲਤ ਨਹੀਂ ਲਿਖਣੀ ਹੁੰਦੀ, ਸਿਰਫ ਇੱਕ ਅੱਧੀ ਲਾਈਨ ਜਿਹੜੀ ਲਿਖਣੀ ਹੁੰਦੀ ਆ, ਉਹਦੇ ਨਾਲ ਹੀ ਬੇੜਾ ਗਰਕ ਕਰਕੇ ਰੱਖ ਦਿੰਦੇ ਆ। ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਕੁ ਬੰਦੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਸਨ, ਜਿਹੜੇ ਵਾਈਸ ਚਾਂਸਲਰ ਸਾਹਿਬ ਨੇ ਵੀ ਦੱਸੇ ਤੇ ਹੋਰ ਬੰਦਿਆਂ ਨੇ ਵੀ ਸਾਨੂੰ ਦੱਸਤੇ ਵੀ ਆਹ ਬੰਦੇ ਵੀ ਜਾਂਦੇ ਨੇ, ਵੀ ਕੱਛਾਧਾਰੀ ਨੇ। ਹੁਣ ਇਸ ਯੂਨੀਵਰਸਿਟੀ ਦੇ ਵਿੱਚ ਬਹੁਤੇ ਪ੍ਰੋਫੈਸਰ ਨੇ, ਉਹ ਆਰਐਸਐਸ ਦੀ ਬੋਲੀ ਬੋਲਦੇ ਨੇ, ਆਰਐਸਐਸ ਦੇ ਵਿੱਚ ਕੰਮ ਕਰ ਰਹੇ ਨੇ। ਜਿਨ੍ਹਾਂ ਬਾਰੇ ਗ੍ਰਹਿ ਮੰਤਰੀ ਕਹਿ ਦਿੰਦਾ ਜਾਂ ਜਿਨ੍ਹਾਂ ਬਾਰੇ ਮੋਹਨ ਭਾਗਵਤ ਜੀ ਕਹਿ ਦਿੰਦੇ ਆ ਕਿ ਆਹ ਪ੍ਰੋਫੈਸਰ ਰੱਖੋ ਪੰਜਾਬੀ ਦੇ ਵਿੱਚ, ਸਾਹਿਤ ਦੇ ਵਿੱਚ, ਫਿਲਾਸਫੀ ਦੇ ਵਿੱਚ, ਜਿਨ੍ਹਾਂ ਦੀ ਸਿਫਾਰਸ਼ ਉੱਥੋਂ ਆ ਜਾਂਦੀ ਹੈ ਉਹ ਪ੍ਰੋਫੈਸਰ ਰੱਖੇ ਜਾਂਦੇ ਆ, ਜਿਨ੍ਹਾਂ ਦੀ ਸਿਫਾਰਸ਼ ਉੱਥੋਂ ਆ ਜਾਂਦੀ ਹੈ ਉਹ ਵਾਈਸ ਚਾਂਸਲਰ, ਡੀਨ, ਸਾਰੇ ਅਹੁਦਿਆਂ ਤੇ ਲੱਗਦੇ ਆ। ਤੁਸੀਂ ਪੰਥ ਦੀ ਗੱਲ ਕਰੋਗੇ, ਤੁਹਾਨੂੰ ਨਾ ਤਾਂ ਪੀ ਐਚ ਡੀ ਪੂਰੀ ਕਰਨ ਦੇਣੀ ਹੈ, ਨਾ ਕਿਤੇ ਨੌਕਰੀ ਮਿਲਣੀ ਹੈ, ਨਾ ਜੌਬ ਮਿਲਣੀ ਹੈ, ਤੁਹਾਡੇ ਵਾਈਵੇ ਕਲੀਅਰ ਨਹੀਂ ਹੋਣੇ, ਤੁਹਾਡੇ ਥੀਸਿਸ ਖਤਮ ਕਰ ਦਿੱਤੇ ਜਾਣੇ ਆ। ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਬਣੀ ਆ, ਉੱਥੇ ਵੀ ਸੈਨੇਟ ਤੇ ਸਿੰਡੀਕੇਟ ਹੈਗੀ ਹੈ, ਉੱਥੇ ਵੀ ਨੋਮੀਨੇਸ਼ਨ ਹੁੰਦੀ ਹੈ, ਇਲੈਕਸ਼ਨ ਨਹੀਂ ਹੁੰਦੀ। ਮੋਸਟਲੀ ਇੱਦਾਂ ਹੀ ਹੁੰਦਾ ਵਾ, ਸੈਨੇਟ ਤੇ ਸਿੰਡੀਕੇਟ ਜਿਹੜੀਆਂ ਨੇ ਉਹ ਆਪਣੇ ਅਧਿਕਾਰ ਵਾਈਸ ਚਾਂਸਲਰ ਨੂੰ ਸੌਂਪ ਦਿੰਦੇ, ਜਿਵੇਂ ਐਸ ਜੀ ਪੀ ਸੀ ਮੈਂਬਰ ਸਾਰੇ ਸੁਖਬੀਰ ਬਾਦਲ ਨੂੰ ਆਪਣੇ ਅਧਿਕਾਰ ਸੌਂਪ ਦਿੰਦੇ ਆ ਵੀ ਹੁਣ ਤੂੰ ਜਿਹਨੂੰ ਮਰਜ਼ੀ ਪ੍ਰਧਾਨ ਲਾ ਦੇ।
ਤੁਸੀਂ ਹੁਣ ਉੱਥੋਂ ਚੱਲ ਕੇ ਆਏ ਹੋ, ਤੁਹਾਨੂੰ ਤਾਂ ਫਿਰ ਇੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਹੋਊਗਾ ਵੀ ਇਹਨਾਂ ਕੋਲ ਤਾਂ ਸਾਡੇ ਨਾਲੋਂ ਵੱਧ ਅਧਿਕਾਰ ਆ। ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਕੋਲ ਵੀ ਫਿਰ ਹੋਣੇ ਚਾਹੀਦੇ ਆ? ਉਹਦੀ ਮੰਗ ਰੱਖੀ ਤੁਸੀਂ, ਰੱਖਦੇ ਹੋ ਕੋਈ?
ਬਿਲਕੁਲ ਅਸੀਂ ਮੰਗ ਰੱਖਦੇ ਹਾਂ, ਤਾਂ ਹੀ ਇੱਥੇ ਆਏ ਹਾਂ। ਬਾਕੀ ਸਾਡੀ ਜਿੰਨੀ ਕੁ ਵਾਹ ਲੱਗਦੀ ਹੈ, ਅਸੀਂ ਕੁਝ ਗਲਤ ਹੋਣ ਨਹੀਂ ਦਿੰਦੇ, ਚਾਹੇ ਬਾਡੀ ਉੱਤੇ ਨੋਮੀਨੇਟ ਵੀ ਆ, ਪਰ ਅੰਮ੍ਰਿਤਸਰ ਦੀ ਧਰਤੀ ਤੇ ਛੱਤਰ ਕਾਇਮ ਆ, ਇੰਨੀ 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 ਨੌਬਤ ਨਹੀਂ ਆਉਂਦੀ, ਗੁਰੂ ਪਹਿਲਾਂ ਹੀ ਵਾਪਰ ਜਾਂਦਾ, ਮਾਝੇ ਵਾਲਿਆਂ ਦਾ ਦਬਕਾ ਚੱਲ ਜਾਂਦਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਸਮੇਂ ਖੜ੍ਹੇ ਹਾਂ ਜਿੱਥੇ ਸਟੂਡੈਂਟਸ ਦੇ ਵੱਲੋਂ ਇੱਕ ਔਰਗੇ ਇੱਕ ਪ੍ਰੋਟੈਸਟ ਵਿੱਢਿਆ ਜਾਂਦਾ ਹੈ। ਪੰਜਾਬ ਨੂੰ ਕਾਲ ਕੀਤੀ ਜਾਂਦੀ ਹੈ, ਸੱਦਾ ਦਿੱਤਾ ਜਾਂਦਾ ਹੈ। ਆਪ ਮੁਹਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਇਸ ਥਾਂ ਦੇ ਉੱਤੇ ਆ ਕੇ ਇਕੱਠੇ ਹੋ ਜਾਂਦੇ ਆ, ਜਿੱਥੇ ਪੰਜਾਬ ਦੇ ਨੇੜੇ ਦੇ ਇਲਾਕਿਆਂ ਤੋਂ ਆਏ ਤੇ ਦੂਰ ਦਰਾਡੇ ਤੋਂ ਵੀ ਪੰਜਾਬੀ ਪਹੁੰਚੇ ਆ, ਵਿਦਿਆਰਥੀ ਜਥੇਬੰਦੀਆਂ ਦੇ ਆਗੂ ਪਹੁੰਚੇ ਆ। ਸੋ ਜੁਗਰਾਜ ਸਿੰਘ ਸਾਡੇ ਨਾਲ All India Student Federation, Sikh Student Federation ਤੋਂ ਪਹੁੰਚੇ ਆ। ਸੋ ਬਾਈ ਜੀ, ਤੁਸੀਂ ਇੱਥੇ ਆਏ ਹੋ, ਸੱਦਾ ਇਹਨਾਂ ਦਾ ਸੀ, ਮਸਲਾ ਇਸ ਯੂਨੀਵਰਸਿਟੀ ਦਾ ਸੀ, ਸੈਨੇਟ ਇੱਥੇ ਭੰਗ ਹੋਈ ਆ, ਤੁਹਾਨੂੰ ਕਿਹੜੀ ਚੀਜ਼ ਲੈ ਕੇ ਆਈ ਹੈ?
ਤੁਸੀਂ ਦੇਖੋ ਜੀ, ਇਹ ਯੂਨੀਵਰਸਿਟੀ ਇੱਥੇ ਪੜ੍ਹਨ ਵਾਲੇ ਇਕੱਲੇ ਵਿਦਿਆਰਥੀਆਂ ਦੀ ਨਹੀਂ, ਪੂਰੇ ਪੰਜਾਬ ਦੀ ਹੈ। ਇਹ ਪੰਜਾਬ ਵੀ ਸਾਡਾ, ਚੰਡੀਗੜ੍ਹ ਵੀ ਸਾਡਾ ਤੇ ਯੂਨੀਵਰਸਿਟੀ ਵੀ ਸਾਡੀ ਹੈ। ਸਾਡੇ 'ਚ ਨਾ ਇੱਕ ਅਸੀਂ ਚੰਡੀਗੜ੍ਹ ਨੂੰ ਪੰਜਾਬ ਨਾਲੋਂ ਵੱਖਰਾ ਵੇਖਣ ਲੱਗ ਗਏ ਹਾਂ। ਸਾਡੇ ਪਿੰਡ ਉਜਾੜ ਕੇ ਬਣੀ ਹੈ। ਜਦੋਂ ਇੱਥੋਂ ਦੀ ਕਿਸੇ ਵੀ ਚੀਜ਼ ਦੇ ਉੱਤੇ ਡਾਕਾ ਪੈਂਦਾ, ਅਸੀਂ ਬੋਲਦੇ ਹਾਂ। ਹੁਣ ਅਸੀਂ ਕਹਿੰਦੇ ਹਾਂ ਸਾਨੂੰ ਭਾਖੜਾ ਬਿਆਸ ਬੋਰਡ ਦਾ ਮੈਨੇਜਮੈਂਟ ਸਾਨੂੰ ਚਾਹੀਦੀ, ਪ੍ਰਬੰਧ ਚਾਹੀਦਾ। ਉਹ ਕਿਹੜਾ ਅੰਮ੍ਰਿਤਸਰ ਆ? ਉਹ ਤਾਂ ਭਾਖੜਾ ਦੇ ਉੱਪਰ ਹੀ ਆ ਨਾ। ਪਰ ਅਸੀਂ ਬੋਲਦੇ ਹਾਂ, ਜਿੱਥੇ ਵੀ ਸਾਡੀ ਚੀਜ਼ ਦੇ ਉੱਤੇ ਡਾਕਾ ਪੈਂਦਾ, ਅਸੀਂ ਉਸ ਥਾਂ ਦੇ ਉੱਤੇ ਪਹੁੰਚਦੇ ਹਾਂ।
ਕਈ ਵਾਰ ਕੋਈ ਗੱਲ ਕਰਦਾ ਨਾ, ਕਿਸੇ ਨੂੰ ਲੱਗਦਾ ਵੀ ਯਾਰ ਇਹ ਤਾਂ ਮੇਰੀ ਗੱਲ ਆ, ਫਿਰ ਬੰਦਾ ਆਪ ਹੀ ਭੱਜਿਆ ਜਾਂਦਾ ਉਸ ਗੱਲ ਵੱਲ।
ਤੁਸੀਂ ਦੇਖੋ ਕਿ ਇਹ ਤੁਸੀਂ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਉਹ ਤਾਂ ਵਿਚਾਰੇ ਕਦੀ ਯੂਨੀਵਰਸਿਟੀ ਵੜੇ ਨਹੀਂ ਹੋਣੇ, ਪਹਿਲੀ ਵਾਰੀ ਅੱਜ ਯੂਨੀਵਰਸਿਟੀ ਆਏ ਨੇ।
ਤੁਸੀਂ ਵੀ ਇੱਕ ਯੂਨੀਵਰਸਿਟੀ ਦੇ ਵਿੱਚੋਂ ਸਟੂਡੈਂਟ ਹੋ,
ਇੱਕ ਗੱਲ ਦਿਲ ਨੂੰ ਲੱਗ ਗਈ ਕਿ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਕਿ ਪੰਜਾਬ ਯੂਨੀਵਰਸਿਟੀ ਜਿਹੜੀ ਆ ਸਰਦਾਰਾਂ ਨੇ ਬਣਾਈ ਸੀ, ਸਾਡੀ ਵਿਰਾਸਤ ਆ। ਅੱਜ ਸਾਡੀ ਵਿਰਾਸਤ ਉੱਤੇ, ਸਾਡੀ ਜ਼ਮੀਨ ਦੇ ਉੱਤੇ ਸਾਡਾ ਟੌਪ ਇੰਸਟੀਟਿਊਸ਼ਨ ਆ ਜਿਹੜਾ ਐਜੂਕੇਸ਼ਨ ਦਾ, ਯੂਨੀਵਰਸਿਟੀ ਹੁੰਦੀ ਹੈ ਕਿਸੇ ਵੀ ਸਮਾਜ ਦਾ, ਉਹਦੇ ਤੇ ਡਾਕਾ ਪੈ ਗਿਆ ਤੇ ਉਹ ਮੋਦੀ ਖੋਹ ਕੇ ਲੈ ਕੇ ਚੱਲਿਆ ਤੇ ਆਪਾਂ ਉਹ ਯੂਨੀਵਰਸਿਟੀ ਬਚਾਉਣੀ ਆ। ਉਹਦੇ ਵਾਸਤੇ ਆਪ ਮੁਹਾਰੇ ਲੋਕ ਆਏ। ਸਾਨੂੰ ਵੀ ਚਾਰ ਦਿਨ ਹੋ ਗਏ ਅਸੀਂ ਇੱਥੇ ਆਏ ਹਾਂ। ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ ਪ੍ਰੋਟੈਸਟ ਹੋਏ, ਮੁਜ਼ਾਹਰੇ ਹੋਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਜਿੱਥੇ ਜਿੱਥੇ ਵਿਦਿਆਰਥੀ ਜਥੇਬੰਦੀਆਂ ਕੰਮ ਕਰ ਰਹੀਆਂ, ਉਹਨਾਂ ਨੇ ਆਪਣੇ ਤਰੀਕੇ ਨਾਲ ਇਸ ਚੀਜ਼ ਦਾ ਵਿਰੋਧ ਕੀਤਾ ਕਿ ਐਜੂਕੇਸ਼ਨ ਸਿਸਟਮ ਜਿਹੜੇ ਹੁੰਦੇ ਆ ਉਹਨਾਂ ਨੂੰ ਰਾਜਨੀਤੀ ਤੋਂ ਜਾਂ ਇਹੋ ਜਿਹੀਆਂ ਗੰਦੀਆਂ ਆਈਡੀਓਲੋਜੀ ਤੋਂ ਮੁਕਤ ਰੱਖਣਾ ਚਾਹੀਦਾ।
ਤੁਹਾਡੇ ਮੁੱਦੇ ਸਾਂਝੇ ਹੈਗੇ ਆ ਕੁਝ ਇਹਨਾਂ ਦੇ ਨਾਲ? ਵਿਦਿਆਰਥੀਆਂ ਦੇ ਮੁੱਦੇ ਇੱਕੋ ਜਿਹੇ ਹੁੰਦੇ ਆ?
ਵਿਦਿਆਰਥੀਆਂ ਦੇ ਮੁੱਦੇ ਇੱਕ ਹੀ ਨੇ। ਆਪਾਂ ਕਿਹੜਾ ਇੱਥੇ ਚੌਲ ਮੰਗਣਾ ਹੈ ਤੇ ਇਹਨਾਂ ਨੇ ਆਟਾ ਮੰਗਣਾ। ਗੱਲ ਤਾਂ ਐਜੂਕੇਸ਼ਨ ਦੀ ਹੈ। ਉਹ ਐਜੂਕੇਸ਼ਨ ਤੁਹਾਡੇ ਬੱਚਿਆਂ ਨੂੰ ਚਾਹੀਦੀ ਹੈ, ਉਹ ਸਾਡੇ ਬੱਚਿਆਂ ਨੂੰ ਚਾਹੀਦੀ ਹੈ, ਉਹ ਇਹਨਾਂ ਦੇ ਬੱਚਿਆਂ ਨੂੰ ਚਾਹੀਦੀ ਹੈ। ਐਜੂਕੇਸ਼ਨ ਤਾਂ ਸਾਂਝੀ ਹੈ ਸਾਰਿਆਂ ਵਾਸਤੇ। ਹੋ ਸਕਦਾ ਮੈਂ ਇੱਥੇ ਯੂਨੀਵਰਸਿਟੀ ਨਹੀਂ ਪੜ੍ਹਿਆ, ਕੱਲ੍ਹ ਨੂੰ ਮੇਰੇ ਬੱਚੇ ਪੜ੍ਹਨ ਆ ਸਕਦੇ ਆ, ਸਾਡੀ ਗਾਂਹ ਪੀੜ੍ਹੀ ਆ ਸਕਦੀ ਹੈ, ਕਿਹੜੀ ਖਤਮ ਹੋ ਜਾਣੀ ਹੈ। ਆਕਸਫੋਰਡ ਇੰਨੀ ਪੁਰਾਣੀ ਯੂਨੀਵਰਸਿਟੀ ਹੈ, ਸਰੋਕਾਰ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਆ। ਇੱਥੇ ਕੋਈ ਫਰਕ ਥੋੜ੍ਹੀ। ਇੱਥੇ ਸਤਾਰਾਂ ਅਠਾਰਾਂ ਜਥੇਬੰਦੀਆਂ ਬੈਠੀਆਂ ਨੇ ਵਿਦਿਆਰਥੀਆਂ ਦੀਆਂ, ਅਸੀਂ ਵੀ ਇਹਨਾਂ ਦੇ ਨਾਲ ਇਹਨਾਂ ਦੀ ਹਮਾਇਤ ਕਰ ਰਹੇ ਹਾਂ। ਮੁੱਦੇ ਸਾਂਝੇ ਨੇ ਤੇ ਹਰੇਕ ਪੰਜਾਬੀ ਦਾ, ਉਹ ਆਉਣ ਵਾਲੀ ਪੀੜ੍ਹੀ ਦਾ, ਆਉਣ ਵਾਲੇ ਜੰਮਣ ਵਾਲੇ ਬੱਚਿਆਂ ਦਾ ਇਹ ਮੁੱਦਾ ਸਾਰਿਆਂ ਦਾ ਸਾਂਝਾ।
ਤੇ ਇਹਨਾਂ ਦਾ ਨਿਸ਼ਾਨਾ ਜਿੱਥੇ ਬੀਜੇਪੀ ਸਰਕਾਰ ਤੇ ਰਹਿੰਦਾ ਤਾਂ ਉੱਥੇ ਆਰਐਸਐਸ ਤੇ ਵੀ ਰਹਿੰਦਾ। ਦੂਜੇ ਪਾਸੇ ਤੁਹਾਡੀ ਯੂਨੀਵਰਸਿਟੀ ਦੀ ਗੱਲ ਕਰੀਏ, ਵੀਸੀ ਸਾਹਿਬ ਤੇ ਹੀ ਸਵਾਲ ਉੱਠੇ ਆ ਬੀਤੇ ਦਿਨਾਂ 'ਚ।
ਬਿਲਕੁਲ ਜੀ, ਮੈਂ ਉਹਨਾਂ ਦੀ ਉਹਨਾਂ ਦੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਮੈਂ ਕੀਤੀ ਸੀ ਵੀਸੀ ਸਾਹਿਬ ਦੀ। ਉੱਥੇ ਪ੍ਰੋਟੈਸਟ ਕੀਤੇ, ਮੁਜ਼ਾਹਰੇ ਕੀਤੇ, ਵਾਈਸ ਚਾਂਸਲਰ ਦਾ ਵਿਰੋਧ ਕੀਤਾ, ਤਖਤ ਸਾਹਿਬ ਤਲਬ ਕਰਾਇਆ, ਸਪਸ਼ਟੀਕਰਨ ਦਵਾਇਆ। ਦੇਖੋ ਜੀ, ਆਰਐਸਐਸ ਨੇ ਕਿਸ ਤਰੀਕੇ ਦੇ ਨਾਲ ਆਈਡੀਓਲੋਜੀ ਕਾਲਜਾਂ ਦੇ ਉੱਤੇ, ਯੂਨੀਵਰਸਿਟੀਆਂ ਤੇ ਕਬਜ਼ਾ ਕੀਤਾ। ਇੱਥੇ ਹੁਣ ਵਾਈਸ ਚਾਂਸਲਰ ਆਰਐਸਐਸ ਦੇ ਹੀ ਹੈ। ਜਿਹੜੇ ਸਾਡੇ ਉੱਥੇ ਵਾਈਸ ਚਾਂਸਲਰ ਨੇ, ਉਹ ਇੱਥੋਂ ਟ੍ਰੇਨਿੰਗ ਲੈ ਕੇ ਗਏ ਆ, ਉਹ ਇੱਥੇ ਰਜਿਸਟਰਾਰ ਰਹੇ ਆ ਲੰਮਾ ਸਮਾਂ ਇਸ ਯੂਨੀਵਰਸਿਟੀ ਦੇ ਵਿੱਚ, ਤੇ ਇਹ ਉੱਥੋਂ ਦੇਸ਼ ਭਗਤ ਯੂਨੀਵਰਸਿਟੀ ਚਲੇ ਗਏ, ਉਹਦੇ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਚਲੇ ਗਏ। ਉਹਨਾਂ ਦੀ ਤੇ ਕਿਸਮਤ ਮਾੜੀ ਕਿ ਵੀਡੀਓ ਸਾਹਮਣੇ ਆ ਗਈ, ਪਰ ਕਿੰਨੇ ਹੋਰ ਪ੍ਰੋਫੈਸਰ ਨੇ ਜਿਹੜੇ ਖੁੱਲ੍ਹੇ ਦਾੜ੍ਹਿਆਂ ਵਾਲੇ, ਗਾਤਰਿਆਂ ਵਾਲੇ ਨੇ, ਜਿਹੜੇ ਆਰਐਸਐਸ ਦੀ ਬੋਲੀ ਬੋਲਦੇ ਆ। ਉਹਨਾਂ ਨੇ ਪੂਰੀ ਕਿਤਾਬ ਗਲਤ ਨਹੀਂ ਲਿਖਣੀ ਹੁੰਦੀ, ਸਿਰਫ ਇੱਕ ਅੱਧੀ ਲਾਈਨ ਜਿਹੜੀ ਲਿਖਣੀ ਹੁੰਦੀ ਆ, ਉਹਦੇ ਨਾਲ ਹੀ ਬੇੜਾ ਗਰਕ ਕਰਕੇ ਰੱਖ ਦਿੰਦੇ ਆ। ਇਹ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਕੁ ਬੰਦੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਸਨ, ਜਿਹੜੇ ਵਾਈਸ ਚਾਂਸਲਰ ਸਾਹਿਬ ਨੇ ਵੀ ਦੱਸੇ ਤੇ ਹੋਰ ਬੰਦਿਆਂ ਨੇ ਵੀ ਸਾਨੂੰ ਦੱਸਤੇ ਵੀ ਆਹ ਬੰਦੇ ਵੀ ਜਾਂਦੇ ਨੇ ਵੀ ਕੱਛਾਧਾਰੀ ਨੇ।
ਹੁਣ ਇਸ ਯੂਨੀਵਰਸਿਟੀ ਦੇ ਵਿੱਚ ਬਹੁਤੇ ਪ੍ਰੋਫੈਸਰ ਨੇ, ਉਹ ਆਰਐਸਐਸ ਦੀ ਬੋਲੀ ਬੋਲਦੇ ਨੇ, ਆਰਐਸਐਸ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੀਆਂ ਸ਼ਾਖਾ ਲਾਉਂਦੇ ਨੇ, ਕਿਉਂਕਿ ਯੂਨੀਵਰਸਿਟੀਆਂ ਦੇ ਉੱਤੇ ਇਸ ਸਮੇਂ ਰਾਜਪਾਲ ਦੇ ਰਾਹੀਂ, ਗਵਰਨਰ ਦੇ ਰਾਹੀਂ ਇਹੋ ਜਿਹੀ ਚੋਰ ਮੋਰੀ ਇਹਨਾਂ ਨੇ ਬਣਾ ਲਈ ਹੈ ਆਰਐਸਐਸ ਨੇ, ਬੀਜੇਪੀ ਨੇ, ਕਿ ਅਪਾਇੰਟਮੈਂਟਸ ਜਿਹੜੀਆਂ ਹੁੰਦੀਆਂ ਨੇ ਉਹ ਇਹਨਾਂ ਦੀਆਂ ਹੁੰਦੀਆਂ, ਜਿਨ੍ਹਾਂ ਬਾਰੇ ਗ੍ਰਹਿ ਮੰਤਰੀ ਕਹਿ ਦਿੰਦਾ ਜਾਂ ਜਿਨ੍ਹਾਂ ਬਾਰੇ ਮੋਹਨ ਭਾਗਵਤ ਜੀ ਕਹਿ ਦਿੰਦੇ ਆ ਕਿ ਆਹ ਪ੍ਰੋਫੈਸਰ ਰੱਖੋ ਪੰਜਾਬੀ ਦੇ ਵਿੱਚ, ਸਾਹਿਤ ਦੇ ਵਿੱਚ, ਫਿਲਾਸਫੀ ਦੇ ਵਿੱਚ, ਜਿਨ੍ਹਾਂ ਦੀ ਸਿਫਾਰਿਸ਼ ਉੱਥੋਂ ਆ ਜਾਂਦੀ ਹੈ ਉਹ ਪ੍ਰੋਫੈਸਰ ਰੱਖੇ ਜਾਂਦੇ ਆ, ਜਿਨ੍ਹਾਂ ਦੀ ਸਿਫਾਰਿਸ਼ ਉੱਥੋਂ ਆ ਜਾਂਦੀ ਹੈ ਉਹ ਵਾਈਸ ਚਾਂਸਲਰ, ਡੀਨ, ਸਾਰੇ ਅਹੁਦਿਆਂ ਤੇ ਲੱਗਦੇ ਆ।
ਤੁਸੀਂ ਆਰਐਸਐਸ ਦੀ ਆਈਡੀਓਲੋਜੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ? ਜੇ ਉਹਨਾਂ ਦੀ ਆਈਡੀਓਲੋਜੀ ਪੰਜਾਬ ਵਾਸਤੇ ਨਹੀਂ ਚੰਗੀ ਤਾਂ ਫਿਰ ਉਹ ਤੁਸੀਂ ਜਿਹੜੇ ਕਹਿੰਦੇ ਹੋ ਅੰਮ੍ਰਿਤਧਾਰੀ ਪ੍ਰੋਫੈਸਰ ਵੀ ਉਹਨਾਂ ਦੀਆਂ ਸ਼ਾਖਾਵਾਂ ਲਾਉਂਦੇ ਜਾ ਕੇ ਜਾਂ ਹੋਰ ਦਸਤਾਰਧਾਰੀ ਦਾੜੇ ਖੁੱਲੇ ਰੱਖੇ ਹੋਏ, ਫਿਰ ਉਹ ਕਾਹਤੋਂ ਜਾਂਦੇ ਆ? ਉਹਨਾਂ ਦੇ ਜਾਣ ਦਾ ਲਾਭ ਕੀ ਆ? ਉਹਨਾਂ ਨੂੰ ਫਾਇਦਾ ਕੀ ਹੁੰਦਾ ਉੱਥੋਂ ਜਾ ਕੇ?
ਉਹਨਾਂ ਨੂੰ ਪੋਸਟਾਂ ਮਿਲ ਜਾਂਦੀਆਂ ਜੀ। ਤੁਸੀਂ ਪੰਥ ਦੀ ਗੱਲ ਕਰੋਗੇ, ਤੁਹਾਨੂੰ ਨਾ ਤਾਂ ਪੀ ਐਚ ਡੀ ਪੂਰੀ ਕਰਨ ਦੇਣੀ ਹੈ, ਨਾ ਕਿਤੇ ਨੌਕਰੀ ਮਿਲਣੀ ਹੈ, ਨਾ ਜੌਬ ਮਿਲਣੀ ਹੈ, ਤੁਹਾਡੇ ਵਾਈਵੇ ਕਲੀਅਰ ਨਹੀਂ ਹੋਣੇ, ਤੁਹਾਡੇ ਥੀਸਿਸ ਖਤਮ ਕਰ ਦਿੱਤੇ ਜਾਣੇ ਆ। ਅਗਲੇ ਲੋਕ ਲਾਲਚ ਨੂੰ ਬੱਝੇ ਹੋਏ ਨੇ, ਲੋੜਾਂ ਦੇ ਬੱਝੇ ਹੋਏ ਨੇ, ਆਪਣੇ ਜ਼ਮੀਰਾਂ ਮਾਰੀਆਂ ਹੋਈਆਂ ਨੇ ਉਹਨਾਂ ਨੇ।
ਮਤਲਬ ਭਿਖਾਰੀ ਹੋ ਗਏ ਫਿਰ ਪੰਜਾਬ ਦੇ ਲੋਕ ਜਿਹੜੇ।
ਇਹ 'ਚ ਕੋਈ ਸ਼ੱਕ ਨਹੀਂ ਹੈ ਭਾਈ ਸਾਹਿਬ, ਅਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਹੁਣ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਬੈਠੇ ਨੇ, ਪਰ ਜਦੋਂ ਅਸੀਂ ਕਣਕ ਬੀਜਦੇ ਹਾਂ ਗੁੱਲੀ ਡੰਡਾ ਤੇ ਆਪਣੇ ਆਪ ਹੀ ਹੋ ਜਾਂਦਾ। ਸਾਰੇ ਨੂੰ ਗੁੱਲੀ ਡੰਡਾ ਤੇ ਨਹੀਂ ਕਿਹਾ ਜਾ ਸਕਦਾ, ਇਹ ਗੁੱਲੀ ਡੰਡਾ ਜਿਹੜਾ ਆਪਣੇ ਆਪ ਹੋਇਆ।
ਤੇ ਹੁਣ ਜਦੋਂ ਫਿਰ ਦੋ ਯੂਨੀਵਰਸਿਟੀਆਂ ਦੀ ਇੱਕ ਜਿਹੜੀ ਸਟੂਡੈਂਟ ਬਾਡੀ ਦੀ ਗੱਲ ਆਉਂਦੀ, ਉਹ ਵੀ ਫਰਕ ਆ ਆਪਸ ਦੇ ਵਿੱਚ। ਇੱਥੇ ਜੇ ਸਿਸਟਮ ਹੋਰ ਤਰ੍ਹਾਂ ਦਾ ਹੈ, ਇੱਥੇ ਇਕਾਨਵੇਂ ਮੈਂਬਰ ਸੀ, ਤਾਂ ਤੁਹਾਡੇ ਤਾਂ ਹੋਰ ਤਰ੍ਹਾਂ ਕੰਮ ਕਰ ਰਹੇ ਆ। ਉਹਨਾਂ ਉਹਨਾਂ ਦੀ ਕੁਝ ਉਹਨਾਂ 'ਚ ਡਿਫਰੈਂਸ਼ੀਏਟ ਕਰੋ ਜੀ।
ਇਹੀ ਇਹੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ। ਦੇਖੋ, ਪੰਜਾਬ ਦੇ ਵਿੱਚ ਦੋ ਸਟੇਟ ਯੂਨੀਵਰਸਿਟੀਆਂ ਨੇ, ਇੱਕ ਪੰਜਾਬੀ ਯੂਨੀਵਰਸਿਟੀ, ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਹਨਾਂ ਦੇ ਅੰਦਰ ਸੈਨੇਟ ਤੇ ਸਿੰਡੀਕੇਟ ਹੈਗੀ ਹੈ, ਪਰ ਉਹਦੇ ਅੰਦਰ ਕਦੀ ਵੀ ਇਲੈਕਸ਼ਨ ਨਹੀਂ ਹੁੰਦੀ। ਉਹਦੇ ਅੰਦਰ ਜਿਹੜੇ ਗ੍ਰੈਜੂਏਸ਼ਨ ਕੌਂਸਟੀਟੂਐਂਸੀ ਹੈ ਜਾਂ ਜਿਹੜੇ ਸਟੂਡੈਂਟ ਨੇ, ਉਹਨਾਂ ਦੀ ਕੋਈ ਰਾਏਸ਼ੁਮਾਰੀ ਨਹੀਂ ਲਈ ਜਾਂਦੀ, ਉਹ ਨਹੀਂ ਬੈਠ ਸਕਦੇ, ਉੱਥੇ ਨੋਮੀਨੇਸ਼ਨ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਬਣੀ ਆ, ਉੱਥੇ ਵੀ ਸੈਨੇਟ ਤੇ ਸਿੰਡੀਕੇਟ ਹੈਗੀ ਹੈ, ਉੱਥੇ ਵੀ ਨੋਮੀਨੇਸ਼ਨ ਹੁੰਦੀ ਹੈ, ਇਲੈਕਸ਼ਨ ਨਹੀਂ ਹੁੰਦੀ। ਕਿ ਵਿਦਿਆਰਥੀਆਂ ਦੀ ਗੱਲ ਨਹੀਂ ਕੋਈ ਕਰ ਸਕਦਾ, ਜੋ ਯੂਨੀਵਰਸਿਟੀ ਚਾਹੁੰਦੀ ਜਾਂ ਜਿਹੜੀ ਨੋਮੀਨੇਟਡ ਬਾਡੀ ਆ, ਕੋਈ ਵੀ ਦਸ ਵੀ ਬੰਦੇ ਚੁਣੇ ਹੋਏ ਆ, ਉਹ ਜਿਹੜੀ ਗੱਲ ਕਹਿਣਗੇ ਜਾਂ ਆਪਣੇ ਅਧਿਕਾਰ ਵਾਈਸ ਚਾਂਸਲਰ ਨੂੰ ਸੌਂਪ ਦੇਣਗੇ, ਵਾਈਸ ਚਾਂਸਲਰ ਆਪਣੀ ਮਰਜ਼ੀ ਨਾਲ ਕੰਮ ਕਰ ਲੂਗਾ। ਮੋਸਟਲੀ ਇੱਦਾਂ ਹੀ ਹੁੰਦਾ ਵਾ, ਸੈਨੇਟ ਤੇ ਸਿੰਡੀਕੇਟ ਜਿਹੜੀਆਂ ਨੇ ਉਹ ਆਪਣੇ ਅਧਿਕਾਰ ਵਾਈਸ ਚਾਂਸਲਰ ਨੂੰ ਸੌਂਪ ਦਿੰਦੇ, ਜਿਵੇਂ ਐਸ ਜੀ ਪੀ ਸੀ ਮੈਂਬਰ ਸਾਰੇ ਸੁਖਬੀਰ ਬਾਦਲ ਨੂੰ ਆਪਣੇ ਅਧਿਕਾਰ ਸੌਂਪ ਦਿੰਦੇ ਆ ਵੀ ਹੁਣ ਤੂੰ ਜਿਹਨੂੰ ਮਰਜ਼ੀ ਪ੍ਰਧਾਨ ਲਾ ਦੇ। ਇਸ ਤਰੀਕੇ ਨਾਲ ਇੱਥੇ ਵੀ ਇਹ ਸਿਸਟਮ ਹੁੰਦਾ। ਪਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀ ਹੈ ਕਿ ਇੱਥੇ ਜਿਹੜੀ ਸੈਨੇਟ ਆ ਉਹ ਚੁਣੀ ਜਾਂਦੀ ਹੈ। ਹੁਣ ਇੱਥੇ ਦੇ ਵਿਦਿਆਰਥੀ ਕਹਿੰਦੇ ਆ ਕਿ ਜੇ ਸੈਨੇਟ ਨਹੀਂ ਚੁਣੀ ਜਾਊਗੀ, ਨੋਮੀਨੇਟਡ ਹੋਊਗੀ, ਤਾਂ ਉਹ ਤਾਂ ਫੈਸਲੇ ਆਪਣੀ ਮਰਜ਼ੀ ਨਾਲ ਲੈਣਗੇ, ਕਿਹਨੂੰ ਰੱਖਣਾ, ਕਿਹੜਾ ਤਿਉਹਾਰ ਮਨਾਉਣਾ, ਕਿਹੜੀ ਪਾਰਟੀ ਜਿਤਾਉਣੀ। ਜਿਵੇਂ ਐਫੀਡੇਵਿਟ ਵਰਗਾ ਫੈਸਲਾ ਆ ਗਿਆ, ਹੋਰ ਕਈ ਇਹੋ ਜਿਹੇ ਫੈਸਲੇ ਆ ਸਕਦੇ ਆ ਜਿਹੜੇ ਵਿਦਿਆਰਥੀ ਵਿਰੋਧੀ ਨੇ।
ਹੁਣ ਜਿੰਨੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਬਣ ਰਹੀਆਂ ਪੰਜਾਬ ਦੇ ਵਿੱਚ, ਕਿਸੇ 'ਚ ਸੈਨੇਟ ਤੇ ਸਿੰਡੀਕੇਟ ਹੈ ਹੀ ਨਹੀਂ। ਵਾਈਸ ਚਾਂਸਲਰ ਹੁੰਦਾ, ਪ੍ਰੋ ਚਾਂਸਲਰ ਹੁੰਦਾ, ਡਾਇਰੈਕਟਰ ਹੁੰਦਾ, ਬਸ।
ਜਦੋਂ ਸਾਨੂੰ ਸਾਡੇ ਨਾਲੋਂ ਵੱਧ ਅਧਿਕਾਰਾਂ ਵਾਲੀ ਕਿਸੇ ਥਾਂ ਤੇ ਜਾਣਾ ਪਵੇ ਜਾਂ ਲੋਕਾਂ ਨਾਲ ਮਿਲਣਾ ਪਵੇ ਤਾਂ ਅਸੀਂ ਜਾ ਕੇ ਸੋਚਦੇ ਹਾਂ, ਵਾਹ, ਇਹਨਾਂ ਕੋਲ ਤਾਂ ਬਹੁਤ ਵੱਧ ਅਧਿਕਾਰ ਆ ਸਾਡੇ ਨਾਲੋਂ, ਇਹ ਚੰਗੀ ਜ਼ਿੰਦਗੀ ਜੀ ਰਹੇ ਆ, ਹੋਰ ਖੁੱਲ੍ਹੇ ਆਜ਼ਾਦੀ ਦੇ ਨਾਲ ਜੀ ਰਹੇ ਆ। ਤੁਸੀਂ ਹੁਣ ਉੱਥੋਂ ਚੱਲ ਕੇ ਆਏ ਹੋ, ਤੁਹਾਨੂੰ ਤਾਂ ਫਿਰ ਇੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਹੋਊਗਾ ਵੀ ਇਹਨਾਂ ਕੋਲ ਤਾਂ ਸਾਡੇ ਨਾਲੋਂ ਵੱਧ ਅਧਿਕਾਰ ਆ। ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਕੋਲ ਵੀ ਫਿਰ ਹੋਣੇ ਚਾਹੀਦੇ ਆ? ਉਹਦੀ ਮੰਗ ਰੱਖੀ ਤੁਸੀਂ, ਰੱਖਦੇ ਹੋ ਕੋਈ?
ਬਿਲਕੁਲ ਬਿਲਕੁਲ, ਅਸੀਂ ਮੰਗ ਰੱਖਦੇ ਹਾਂ, ਤਾਂ ਹੀ ਇੱਥੇ ਆਏ ਹਾਂ। ਬਾਕੀ ਸਾਡੀ ਜਿੰਨੀ ਕੁ ਵਾਹ ਲੱਗਦੀ ਹੈ, ਅਸੀਂ ਕੁਝ ਗਲਤ ਹੋਣ ਨਹੀਂ ਦਿੰਦੇ, ਚਾਹੇ ਬਾਡੀ ਉੱਥੇ ਨੋਮੀਨੇਟ ਵੀ ਆ, ਪਰ ਅੰਮ੍ਰਿਤਸਰ ਦੀ ਧਰਤੀ ਤੇ ਛੱਤਰ ਕਾਇਮ ਆ ਵੀ ਇਹ ਨਹੀਂ ਕੋਈ ਆਪਣੀ ਮਰਜ਼ੀ ਦੇ ਨਾਲ ਜਿਹੜਾ ਮਰਜ਼ੀ ਫੈਸਲਾ ਲੈ ਲੂਗਾ। ਉੱਥੇ ਵਿਦਿਆਰਥੀ ਜਥੇਬੰਦੀ ਸਿੱਖ ਸਟੂਡੈਂਟ ਫੈਡਰੇਸ਼ਨ ਪਾਵਰ ਦੇ ਵਿੱਚ ਆ। ਮਾਝੇ ਦੇ ਲੋਕ, ਪਿੰਡਾਂ ਦੇ ਲੋਕ ਉਸੇ ਵੇਲੇ ਇਕੱਠੇ ਹੋ ਕੇ ਆ ਜਾਂਦੇ ਆ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਅਸੀਂ ਹੋਣ ਨਹੀਂ ਦਿੰਦੇ। ਬਾਕੀ ਇੱਥੇ ਵੋਟ ਤੰਤਰ ਚੱਲਦਾ, ਹੋਰ ਤਰੀਕੇ ਦੇ ਨਾਲ ਰਾਜਨੀਤੀ ਚੱਲਦੀ ਆ, ਫਰਕ ਤਾਂ ਹੈ। ਵਿਦਿਆਰਥੀ ਵੀ ਆਪਣੇ ਜਿਹੜੇ ਆ ਉਹਨਾਂ ਦੇ ਵਲਵਲੇ ਆ, ਉਹ ਥੋੜ੍ਹੇ ਸੌਫਟ ਤਰੀਕੇ ਦੇ ਨਾਲ ਇਜ਼ਹਾਰ ਕਰਦੇ ਆ ਨਾ, ਵੀ ਇਸ ਲੈਵਲ ਤੱਕ ਧਰਨੇ ਚੱਲ ਜਾਂਦੇ ਆ, ਪਰ ਸਾਡੇ ਇੰਨੀ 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 ਨੌਬਤ ਨਹੀਂ ਆਉਂਦੀ। ਗੁਰੂ ਪਹਿਲਾਂ ਹੀ ਵਾਪਰ ਜਾਂਦਾ, ਮਾਝੇ ਵਾਲਿਆਂ ਦਾ ਦਬਕਾ ਚੱਲ ਜਾਂਦਾ।
ਤੇ ਤੁਸੀਂ ਇੱਥੇ ਹੁਣ ਆਏ ਹੋ, ਇਸ ਮਾਹੌਲ ਨੂੰ ਜੋ ਦੇਖਿਆ ਉਹਦੇ ਵਿੱਚ ਮਹਿਸੂਸ ਕੀ ਕੀਤਾ? ਇੱਕ ਬੰਦਾ ਕਈ ਕਿਸੇ ਥਾਂ ਤੇ ਜਾ ਕੇ ਮਹਿਸੂਸ ਕਰਦਾ, ਕੋਈ ਵਾਈਬਸ ਹੁੰਦੀ ਹੈ ਜਾਂ ਕੋਈ ਨਾ ਕੋਈ ਚੀਜ਼ ਹੁੰਦੀ ਹੈ ਜਿਹੜੀ ਉਹਨੂੰ ਵਿੱਚੋਂ ਲੱਭਦੀ ਆ ਕੇ ਮਾਹੌਲ।
ਮੈਂ ਤਾਂ ਇਹ ਮਹਿਸੂਸ ਕਰ ਰਿਹਾ ਕਿ ਦੇਖੋ, ਟੌਪ ਇੰਸਟੀਟਿਊਸ਼ਨ ਹੁੰਦੇ ਆ ਯੂਨੀਵਰਸਿਟੀਆਂ, ਇੱਥੋਂ ਦੇ ਵਿਦਿਆਰਥੀ ਜਿਹੜੇ ਆ ਅੱਜ ਜਾਗਰੂਕ ਹੋ ਕੇ ਸੈਂਟਰ ਨੂੰ ਲਲਕਾਰ ਰਹੇ ਆ। ਮਨ 'ਚ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਯਾਰ ਉੱਠ ਤਾਂ ਰਹੇ ਆ, ਗੱਲ ਤਾਂ ਕਰ ਰਹੇ ਆ, ਚਾਹੇ ਸੈਨੇਟ ਵਾਸਤੇ ਲੜ ਰਹੇ ਆ, ਕੱਲ੍ਹ ਨੂੰ ਇਹ ਪੰਜਾਬ ਦੇ ਪਾਣੀਆਂ ਲਈ ਵੀ ਲੜਨਗੇ, ਕੱਲ੍ਹ ਨੂੰ ਸੂਬੇ ਦੇ ਵੱਧ ਅਧਿਕਾਰਾਂ ਲਈ ਵੀ ਲੜਨਗੇ, ਕੱਲ੍ਹ ਨੂੰ ਡੈਮੋਗ੍ਰਾਫਿਕ ਚੇਂਜ ਦੇ ਬਾਰੇ ਵੀ ਗੱਲ ਕਰਨਗੇ, ਕੱਲ੍ਹ ਨੂੰ ਜਿਹੜੀ ਆ ਨਵੀਂ ਹਲਕਾਬੰਦੀ ਹੋਣੀ ਆ ਜਾਂ ਕੋਈ ਵੀ ਇਹੋ ਜਿਹੇ ਮਸਲੇ ਹੁੰਦੇ ਉਹਨਾਂ 'ਤੇ ਜੇ ਇਸ ਤਰੀਕੇ ਦੇ ਨਾਲ ਹੀ ਏਕਤਾ ਦੇ ਨਾਲ ਇਕੱਠੇ ਹੋ ਕੇ ਲੜਨਗੇ ਤਾਂ ਮਨ ਨੂੰ ਖੁਸ਼ੀ ਤੇ ਤਸੱਲੀ ਤਾਂ ਜ਼ਰੂਰ ਪ੍ਰਾਪਤ ਹੁੰਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਜੇ ਕੋਈ ਵੱਡਾ ਰੂਪ ਲੈਂਦਾ, ਜੇ ਉਹ ਮੰਗਾਂ ਨਹੀਂ ਮੰਨੀ ਜਾਂਦੀਆਂ, ਚੋਣਾਂ ਨਹੀਂ ਹੁੰਦੀਆਂ, ਤਾਂ ਫਿਰ ਕਿਸ ਤਰ੍ਹਾਂ ਦੇ ਐਕਸ਼ਨ ਹੋ ਸਕਦੇ ਆ ਜਾਂ ਤੁਸੀਂ ਕਿਸ ਤਰ੍ਹਾਂ ਨਾਲ ਰਹੋਗੇ?
ਅਸੀਂ ਹਰੇਕ ਤਰੀਕੇ ਦੇ ਨਾਲ ਵਿਦਿਆਰਥੀਆਂ ਦੇ ਨਾਲ ਆ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਇਤਿਹਾਸ ਤੋਂ ਤੁਸੀਂ ਵਾਕਫ ਵੀ ਹੋਵੋਗੇ ਕਿ ਪਹਿਲਾਂ ਸੰਘਰਸ਼ ਕਿਸ ਤਰੀਕੇ ਨਾਲ ਫੈਡਰੇਸ਼ਨ ਨੇ ਲੜਿਆ, ਕਿਸ ਹੱਦ ਤੱਕ ਜਾ ਕੇ ਅਸੀਂ ਲੜ ਸਕਦੇ ਹਾਂ। ਪਰ ਜਿਵੇਂ ਵਿਦਿਆਰਥੀ ਜਥੇਬੰਦੀਆਂ ਲੜ ਰਹੀਆਂ, ਜੋ ਇਹਨਾਂ ਦੇ ਫੈਸਲੇ ਹੋਣਗੇ ਅਸੀਂ ਇਹਨਾਂ ਦੇ ਨਾਲ ਆ। ਜਿਸ ਤਰੀਕੇ ਨਾਲ ਸੰਘਰਸ਼ ਦੀ ਰੂਪਰੇਖਾ ਉਲੀਕਣਗੇ, ਕਿਉਂਕਿ ਸੰਘਰਸ਼ਾਂ ਦੇ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ, ਨਵੇਂ ਲੀਡਰ ਪੈਦਾ ਹੁੰਦੇ ਆ, ਨਵੇਂ M L A, M P ਪੈਦਾ ਹੁੰਦੇ ਆ, ਨਵੇਂ ਐਕਸਪੀਰੀਅੰਸ ਹੁੰਦੇ ਆ। ਇਹ ਛੋਟੇ ਛੋਟੇ ਵਿਦਿਆਰਥੀ ਘੋਲ ਜਿਹੜੇ ਆ ਬੰਦਿਆਂ ਦਾ ਇੱਕ ਲੀਡਰਸ਼ਿਪ ਕੁਆਲਿਟੀਆਂ ਜਿਹੜੀਆਂ ਉਹਨਾਂ ਨੂੰ ਪੋਲਿਸ਼ ਕਰ ਦਿੰਦੇ ਆ।
ਜਗਰਾਜ ਸਿੰਘ ਹੋਰਾਂ ਨੂੰ ਫਿਰ ਹੁਣ ਪੀ ਐਚ ਡੀ ਤੋਂ ਬਾਅਦ ਕਿਤੇ ਕਿਸੇ ਅਹੁਦੇ ਤੇ ਦੇਖਾਂਗੇ ਕਿ ਕਿਸੇ ਪਾਰਟੀ ਦੇ ਵਿੱਚ ਲੀਡਰ ਦੇ ਤੌਰ ਤੇ?
ਤੁਸੀਂ ਮੈਨੂੰ ਪੜ੍ਹਾਉਂਦੇ ਦੇਖੋਗੇ, ਮੇਰੇ ਮਨ ਦੀ ਇੱਛਾ ਤੇ ਹੈ ਕਿ ਮੈਂ ਵਿਦਿਆਰਥੀਆਂ ਨੂੰ ਪੜ੍ਹਾਵਾਂ।
ਸੋ ਜਿੱਥੇ ਇਸ ਥਾਂ ਦੇ ਉੱਤੇ ਵਿਦਿਆਰਥੀ ਬੈਠੇ ਆ ਆਪਣੀ ਮੰਗਾਂ ਨੂੰ ਲੈ ਕੇ, ਤਾਂ ਉੱਥੇ ਦੂਜੀਆਂ ਯੂਨੀਵਰਸਿਟੀਜ਼ ਤੋਂ ਵੀ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਆ ਜਾਂ ਉਹਨਾਂ ਦੇ ਮੈਂਬਰ, ਨੁਮਾਇੰਦੇ ਇਸ ਥਾਂ ਦੇ ਉੱਤੇ ਪਹੁੰਚੇ ਆ। ਸੋ ਸਟੂਡੈਂਟਸ ਦੀਆਂ ਮੰਗਾਂ ਇੱਕੋ ਜਿਹੀਆਂ ਹੁੰਦੀਆਂ, ਪਰ ਕੰਮ ਕਰਨ ਦੇ ਜਿਹੜੇ ਤਰੀਕੇ ਜਾਂ ਬੋਡੀਜ਼ ਜੋ ਬਣੀਆਂ ਹੋਈਆਂ ਉਹ ਅਲੱਗ-ਅਲੱਗ ਤਰੀਕੇ ਦੀਆਂ ਬਣੀਆਂ ਹੋਈਆਂ, ਪਰ ਸੰਘਰਸ਼ ਦੇ ਵਿੱਚ ਸਾਥ ਦੇਣ ਦੇ ਲਈ ਆਏ ਆ ਤੇ ਅੱਗੇ ਵੀ ਸਾਥ ਦੇਣ ਦੀ ਗੱਲ ਕਹੀ ਹੈ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਲੱਗਦੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.